ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਗੁਰੂ ਚਰਨਾਂ ਦੇ ਵਿੱਚ ਰਲ ਮਿਲ ਕੇ ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਬਚਨ ਕਰਦੇ ਨੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਕਿ ਜਿਨ੍ਹਾਂ ਦੇ ਸਿਰ ਤੇ ਮਾਲਕ ਵਾਹਿਗੁਰੂ ਪਰਮੇਸ਼ਰ ਹੁੰਦਾ ਏ, ਉਹ ਦੁਖੀ ਨਹੀਂ ਹੁੰਦੇ, ਸਦਾ ਹੀ ਸੁਖੀ ਰਹਿੰਦੇ ਐ। ਤੇ ਸੁੱਖ ਸਾਡਾ ਹੈ, ਮੈਂ ਬੜੇ ਵਾਰ ਬੇਨਤੀ ਕਰਦਾ ਰਹਿਣਾ, ਸਾਡੇ ਮਨ ਦਾ ਸੁੱਖ ਹੁੰਦਾ। ਬੁਖਾਰ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਹੋ ਜਾਂਦਾ ਹੋਣਾ। ਤੁਰਦੇ ਫਿਰਦੇ ਸੀਗੇ, ਥਾਂ ਥਾਂ ਤੇ ਜਾਂਦੇ ਸੀ, ਕਦੇ ਕੰਡਾ ਵੱਜਿਆ, ਕਦੇ ਸੱਟ ਵੱਜੀ ਹੋਣੀ ਹੈ। ਇਹ ਤੇ ਸਰੀਰ ਹੈ ਨਾ ਜਿਹੜਾ, ਉਹਨੂੰ ਇੰਨੀ ਕੁ ਤਕਲੀਫ ਤੇ ਹਰ ਕਿਸੇ ਨੂੰ ਹੁੰਦੀ ਹੈ। ਤਾਂ ਹੁਣ ਸਤਿਗੁਰੂ ਜੀ ਕਹਿੰਦੇ ਉਹ ਦੁੱਖ ਨਹੀਂ ਪਾਉਂਦਾ। ਹੁਣ ਗੁਰੂ ਸਾਹਿਬ ਦਾ ਸਾਰਿਆਂ ਸਿੱਖਾਂ ਤੇ ਮਿਹਰ ਦਾ ਹੱਥ ਸੀ। ਸਤਿਗੁਰਾਂ ਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦੀ ਦਿਹਾੜਾ ਆ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿੰਜਰੇ ਵਿੱਚ ਹੈ ਤੇ ਸਾਰਿਆਂ ਸਿੱਖਾਂ ਦੇ ਸਾਹਮਣੇ ਹੈ। ਉਹਨਾਂ ਤੇ ਸਤਿਗੁਰਾਂ ਦਾ ਮਿਹਰ ਦਾ ਹੱਥ ਵੀ ਹੈ ਤੇ ਉਹ ਸਿੱਖਾਂ ਨੂੰ ਸ਼ਹੀਦ ਵੀ ਕਰਿਆ ਜਾ ਰਿਹਾ। ਦੁੱਖ ਤੇ ਸਰੀਰ ਤੇ ਤਾਂ ਹੈ ਨਾ ਪਿਆਰਿਓ। ਦੇਗੇ ਵਿੱਚ ਉਬਾਲਿਆ ਗਿਆ ਭਾਈ ਦਿਆਲਾ ਦਾਸ ਜੀ, ਦਿਆਲ ਦਾਸ ਜੀ ਨੂੰ। ਭਾਈ ਦਿਆਲੇ ਨੂੰ ਦੇਗੇ ਵਿੱਚ ਉਬਾਲਿਆ ਗਿਆ, ਮਤੀ ਦਾਸ ਨੂੰ ਚਰਖੜੀ ਤੇ ਚੜਾਇਆ ਗਿਆ, ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਕੇ ਸਾੜ ਦਿੱਤਾ। ਮਤਲਬ ਜਿਹੜਾ ਸੁੱਖ ਹੈ ਉਹਦਾ ਸਾਡੇ ਮਨ ਨਾਲ ਸੰਬੰਧ ਹੁੰਦਾ ਹੈ। ਤਾਂ ਗੁਰੂ ਸਾਹਿਬ ਜੀ ਸਾਹਮਣੇ ਨੇ, ਏਡਾ ਵੱਡੇ ਦੁੱਖ ਨੂੰ ਦੁੱਖ ਨਹੀਂ ਜਾਣਿਆ। ਉਹ ਕਹਿੰਦੇ ਸਾਡਾ ਮਾਲਕ ਸਾਡੇ ਨਾਲ ਹੈ, ਇਹ ਕੀ ਕਰ ਸਕਦੇ ਆ, ਵੱਧ ਤੋਂ ਵੱਧ ਸਾਨੂੰ ਸ਼ਹੀਦ ਕਰ ਸਕਦੇ, ਦੁੱਖ ਦੇ ਸਕਦੇ ਆ ਸਾਨੂੰ, ਪਰ ਸਾਡਾ ਗੁਰੂ ਨਾਲ ਹੈ, ਅਸੀਂ ਦੁੱਖ ਦੇ ਵਿੱਚ ਵੀ ਦੁਖੀ ਨਹੀਂ ਹੁੰਦੇ। ਅਸੀਂ ਦੁੱਖ ਦੇ ਵਿੱਚ ਵੀ ਖੁਸ਼ ਰਹਿੰਦੇ ਹਾਂ, ਸੁਖੀ ਰਹਿੰਦੇ ਹਾਂ, ਹੱਸ ਹੱਸ ਕੇ ਬੜੇ। ਸਾਡਾ ਜਿਹੜਾ ਸਿੱਖਾਂ ਦਾ ਇਤਿਹਾਸ ਆ ਸ਼ਹੀਦੀਆਂ ਦੇ ਨਾਲ ਭਰਿਆ ਪਿਆ ਹੈ ਤੇ ਸਭ ਨੇ ਹੱਸ ਹੱਸ ਕੇ ਖੁਸ਼ ਹੋ ਹੋ ਕੇ ਸਾਰਿਆਂ ਨੇ ਸ਼ਹੀਦੀਆਂ ਦਿੱਤੀਆਂ।
ਤਾਂ ਗੁਰੂ ਸਾਹਿਬ ਜੀ ਕਹਿੰਦੇ, ਭਾਈ ਜਿਨ੍ਹਾਂ ਤੇ ਗੁਰੂ ਮਿਹਰਬਾਨ ਹੋਵੇ ਉਹ ਸਦਾ ਸੁਖੀ ਰਹਿੰਦੇ ਐ, ਦੁੱਖਾਂ ਦੇ ਵਿੱਚ ਨਹੀਂ ਫਸਦੇ। ਮਤਲਬ ਦੁੱਖ ਕੀ ਹੈ ਸਾਡੇ? ਆ ਜਿਹੜੇ ਦੁਨੀਆ ਦੇ ਦੁੱਖ ਹੋ ਗਏ, ਇੱਕ ਸਾਡੇ ਮਨ ਦੇ ਦੁੱਖ ਹੁੰਦੇ ਐ। ਜਿਹੜਾ ਬੰਦਾ ਮਨ ਦੇ ਦੁੱਖਾਂ ਵਿੱਚ ਫਸ ਗਿਆ, ਗੁਰੂ ਉਹਨਾਂ ਚੋਂ ਕੱਢ ਲੈਂਦੇ ਐ। ਤਾਂ ਗੁਰੂ ਸਾਹਿਬ ਜੀ ਨੇ ਬੜਿਆਂ ਸਿੱਖਾਂ ਨੂੰ ਇਹਨਾਂ ਬਿਪਤਾਵਾਂ ਦੇ ਵਿੱਚੋਂ ਕੱਢਿਆ। ਗੁਰੂ ਕਹਿੰਦੇ, ਤੂੰ ਬੰਦਿਆ ਕਿੱਥੇ ਉਲਝਿਆ ਫਿਰਦਾ, ਬੋਲ ਨਾ ਜਾਣਾ ਹੈ। ਜੋ ਅਸੀਂ ਬੋਲਦੇ ਹਾਂ ਉਹਨੂੰ ਜਾਣਦਾ ਨਹੀਂ ਹੈ। ਮਾਇਆ ਮਦ ਮਾਤਾ, ਮਾਇਆ ਦੇ ਰੰਗ ਵਿੱਚ ਰੰਗਿਆ ਫਿਰਦਾ ਹੈ, ਮੱਤਿਆ ਮੱਤਾ ਹੋਇਆ ਫਿਰਦਾ ਹੈ। ਮਰਨਾ ਚੀਤ ਨਾ ਆਵੇ, ਕਹਿੰਦੇ ਤੇਰੇ ਮਰਨਾ ਯਾਦ ਨਹੀਂ ਹੈ। ਦੁਨੀਆ ਤੋਂ ਤੂੰ ਜਾਣਾ, ਉਹ ਮਾਰਨ ਮੌਤ ਨੂੰ ਚੇਤੇ ਕਰ, ਦੁਨੀਆ ਤੋਂ ਚਲੇ ਜਾਣਾ ਹੈ। ਬੋਲ ਨਾ ਜਾਣਾ, ਕਹਿੰਦੇ ਬੋਲਾਂ ਨੂੰ ਤੇ ਜਾਣਦੇ ਹੀ ਨਹੀਂ ਹੈ। ਜਿਵੇਂ ਆਪਾਂ ਕਿਸੇ ਨੂੰ ਕੋਈ ਕੰਮ ਕਹਿ ਦਈਏ, ਆਪਾਂ ਨੂੰ ਗੱਲ ਸੁਣ ਕੇ ਅਣਸੁਣੀ ਕਰ ਦਿੰਦਾ ਨਾ ਬੰਦਾ, ਉਦੋਂ ਕਹਿਣਾ ਵੀ ਤੈਨੂੰ ਸੁਣਿਆ ਨਹੀਂ ਹੈ, ਤੈਨੂੰ ਫਲਾਨਾ ਕੰਮ ਕਰਨ ਨੂੰ ਕਹਿਆ ਸੀ, ਤੈਨੂੰ ਸੁਣਿਆ ਨਹੀਂ। ਹਾਲਾਂਕਿ ਉਹਨੂੰ ਸੁਣਿਆ ਪਰ ਸੁਣ ਕੇ ਅਣਸੁਣਿਆ ਕਰ ਦਿੱਤਾ। ਹੁਣ ਬਾਣੀ ਤੇ ਰੋਜ਼ ਸੁਣਦੇ ਆ ਪਰ ਸੁਣ ਕੇ ਅਣਸੁਣੀ ਹੋ ਜਾਂਦੀ ਹੈ ਸਾਡੇ ਤੋਂ। ਤਾਂ ਗੁਰੂ ਸਾਹਿਬ ਕਹਿੰਦੇ, ਭਾਈ ਸਿੱਖਾ ਤੂੰ ਗੁਰੂ ਦੇ ਬਚਨਾਂ ਨੂੰ ਸੁਣ, ਗੁਰੂ ਦੇ ਵਿਚਾਰ ਨੂੰ ਸੁਣ, ਬਾਣੀ ਨੂੰ ਸੁਣ, ਜਿਹਦੇ ਨਾਲ ਤੇਰਾ ਭਲਾ ਹੋਵੇ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਕੋਲੇ ਅਨੇਕਾਂ ਸਿੱਖ ਆਉਂਦੇ ਐ ਤੇ ਉਹ ਆ ਕੇ ਨਮਸਕਾਰ ਕਰਦੇ ਐ। ਜੈਸੇ ਵੈਦ ਜੈਸੇ ਤਉ ਅਨੇਕ ਰੋਗੀ ਆਵਤ ਹੈ ਵੈਦ ਗ੍ਰਹਿ, ਤੈਸੋ ਤੈਸੋ ਰੋਗ ਤੈਸੋ ਔਖਦ ਖਵਾਵਈ। ਜਿਵੇਂ ਵੈਦ ਦੇ ਕੋਲ ਰੋਗੀ ਲੋਕ ਜਾਂਦੇ ਆ, ਜਿਹੋ ਜਿਹੋ ਜਿਹਾ ਉਹਨਾਂ ਨੂੰ ਰੋਗ ਹੁੰਦਾ ਉਹੋ ਜਿਹੀ ਦਵਾਈ ਦੇ ਕੇ ਠੀਕ ਕਰ ਦਿੰਦੇ ਆ। ਤਾਂ ਭਾਈ ਗੁਰੂ ਇਸੇ ਤਰ੍ਹਾਂ ਗੁਰੂ ਹੈ, ਤੈਸੇ ਗੁਰ ਸ਼ਰਨ ਆਵਤ ਹੈ ਅਨੇਕ ਸਿੱਖ, ਜੈਸੋ ਜੈਸੋ ਭਾਉ ਤੈਸੀ ਕਾਮਨਾ ਪੁਜਾਵਈ। ਗੁਰੂ ਕੋਲੇ ਵੀ ਅਨੇਕਾਂ ਸਿੱਖ ਆਉਂਦੇ ਆ। ਭਾਈ ਗੁਰਦਾਸ ਜੀ ਕਹਿੰਦੇ ਜਿਹੋ ਜਿਹੀ ਕੋਈ ਇੱਛਾ ਲੈ ਕੇ ਆਉਂਦਾ ਹੈ, ਗੁਰੂ ਸਾਹਿਬ ਉਹਦੀ ਇੱਛਾ ਪੂਰੀ ਕਰ ਦਿੰਦੇ ਆ। ਤਾਂ ਫਿਰ ਸਤਿਗੁਰਾਂ ਦਾ ਮਿੱਤਰ ਪਿਆਰਾ ਸੀ ਜਿਹੜਾ ਗੰਗਾ ਦੇ ਇਸ਼ਨਾਨ ਵਾਸਤੇ ਗਿਆ। ਸਤਿਗੁਰਾਂ ਨੇ ਕਿਹਾ ਇੱਥੇ ਇਸ਼ਨਾਨ ਕਰ ਲੈ। ਕਹਿੰਦਾ ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੈ। ਸਤਿਗੁਰੂ ਕਹਿੰਦੇ ਇੱਥੇ ਹੀ ਗੰਗਾ ਲਿਆ ਦਾਂ। ਕਹਿੰਦਾ ਨਹੀਂ ਜੀ, ਮੈਂ ਤੇ ਉੱਥੇ ਹੀ ਜਾਣਾ ਹਰਿਦੁਆਰ। ਉੱਥੋਂ ਗੜਵਾ ਡਿੱਗਿਆ ਤੇ ਫਿਰ ਮਿਲਿਆ ਆ ਕੇ ਬਾਉਲੀ ਸਾਹਿਬ ਦੇ ਵਿੱਚੋਂ, ਫੇਰ ਉਹਨੂੰ ਯਕੀਨ ਹੋਇਆ। ਫਿਰ ਸਤਿਗੁਰਾਂ ਦੇ ਕੋਲ ਇੱਕ ਜੋਗੀ ਆਉਂਦਾ ਏ, ਉਹਦੇ ਨਾਲ ਕੀ ਗੱਲਬਾਤ ਹੋਈ, ਆਓ ਆਪਾਂ ਵਿਚਾਰ ਸ਼ੁਰੂ ਕਰੀਏ। ਸਾਰੀ ਸੰਗਤ ਇੱਕ ਵਾਰ ਪਿਆਰ ਸਹਿਤ ਜਪੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ।
ਇਕ ਦਿਨ ਸ੍ਰੀ ਸਤਿਗੁਰੂ ਸੁਹਾਇਓ, ਬੈਠੇ ਹੁਤੇ ਸਿੱਧ ਇਕ ਆਇਓ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਇੱਕ ਦਿਨ ਆਪਣੇ ਆਸਣ ਤੇ ਬੈਠੇ ਐ, ਸੋਭਾ ਪਾ ਰਹੇ ਐ ਸੰਗਤਾਂ ਵਿੱਚ, ਤੇ ਸਤਿਗੁਰਾਂ ਦੇ ਕੋਲੇ ਇੱਕ ਸਿੱਧ ਜੋਗੀ ਆਇਆ।
ਬੰਦਨ ਕਰ ਕੇ ਗਿਰਾ ਸੁਨਾਈ, ਆਪ ਲਈ ਜਬ ਤੇ ਗੁਰਿਆਈ।
ਉਹਨੇ ਆ ਕੇ ਨਮਸਕਾਰ ਕੀਤੀ ਹੈ, ਫਿਰ ਸਤਿਗੁਰਾਂ ਨੂੰ ਕਹਿਣ ਲੱਗਿਆ ਜੀ ਜਦੋਂ ਦੀ ਆਪ ਜੀ ਨੇ ਗੁਰਿਆਈ ਲਈ ਹੈ,
ਤਬ ਤੇ ਮੈਂ ਸਰਧਾ ਉਰ ਧਾਰੀ, ਦਰਸ਼ਨ ਚਾਹਤ ਰਹਿਓ ਹਿਤਕਾਰੀ।
ਉਦੋਂ ਤੋਂ ਮੇਰੇ ਮਨ ਦੇ ਵਿੱਚ ਇੱਛਾ ਸੀ ਮੈਂ ਸਤਿਗੁਰਾਂ ਦੇ ਦਰਸ਼ਨ ਕਰਨੇ ਆ, ਦੀਦਾਰ ਕਰਨੇ ਆ, ਤੇ ਮੈਂ ਤੁਹਾਡੇ ਦਰਸ਼ਨਾਂ ਦੇ ਵਾਸਤੇ ਚੱਲ ਕੇ ਆਇਆ ਹਾਂ।
ਵੱਡੇ ਭਾਗ ਜਾਗੇ ਅਬ ਮੇਰੇ, ਜਿਸ ਤੇ ਆਏ ਆਪ ਹਉ ਹੇਰੇ।
ਹਾਂ, ਤੇ ਮੇਰੇ ਵੱਡੇ ਭਾਗ ਹੈ ਜੋ ਮੈਂ ਤੁਹਾਡੇ ਦਰਸ਼ਨ ਕਰਨ ਲਈ ਆਇਆ ਹਾਂ।
ਮੈਂ ਚਿਰਕਾਲ ਜੋਗ ਤਪ ਕੀਨੇ, ਲਹਿ ਸਿੱਧੀ ਨਰ ਕਰੇ ਅਧੀਨੇ।
ਹਾਂ, ਕਹਿੰਦਾ ਮੈਂ ਬਹੁਤ ਲੰਬੇ ਸਮੇਂ ਤੋਂ ਲੈ ਕੇ ਜੋਗ ਸਾਧਨਾ ਕੀਤੀ ਹੈ, ਤਪ ਕੀਤੀ ਹੈ, ਸਿੱਧੀਆਂ ਪ੍ਰਾਪਤ ਕੀਤੀਆਂ ਨੇ।
ਮਨ ਮੇਰੇ ਮੈਂ ਸ਼ਾਂਤ ਨ ਹੋਈ, ਮਾਨੈ ਮੋਹਿ ਜਗਤ ਸਭ ਕੋਈ।
ਕਹਿੰਦਾ ਮੈਂ ਬੜੇ ਲੋਕਾਂ ਨੂੰ ਆਪਣੇ ਵਸ ਵਿੱਚ ਕਰ ਲਿਆ, ਪਰ ਮੇਰਾ ਮਨ ਮੇਰੇ ਵਸ ਵਿੱਚ ਨਹੀਂ ਹੋਇਆ। ਬੜੇ ਲੋਕ ਹੁੰਦੇ ਐ, ਇੱਕ ਦੂਜੇ ਨੂੰ ਵਸ ਵਿੱਚ ਕਰ ਲੈਂਦੇ ਆ, ਪਰ ਆਪਣਾ ਮਨ ਵਸ ਵਿੱਚ ਕਰਨਾ ਬਹੁਤ ਔਖਾ ਹੈ। ਗੁਰੂ ਜੀ ਕਹਿੰਦੇ ਨੇ ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ, ਮਨ ਫੇਰ ਹੀ ਵਸ ਵਿੱਚ ਆਉਂਦਾ ਜੇ ਪੂਰੀ ਕਿਰਪਾ ਹੋਵੇ। ਤੇ ਨਹੀਂ ਤੇ ਸਾਡਾ ਮਨ ਹੋਰ ਪਾਸੇ ਭੱਜਿਆ ਫਿਰਦਾ, ਹੋਰ ਪਾਸੇ ਤੁਰਿਆ ਫਿਰਦਾ। ਮਨ ਨੂੰ ਵਸ ਵਿੱਚ ਕਰਨਾ ਬਹੁਤ ਔਖਾ ਹੈ। ਬੰਦਿਆਂ ਨੂੰ ਵਸ ਵਿੱਚ ਕਰਨਾ ਸੌਖਾ ਹੈ, ਮਨ ਨੂੰ ਵਸ ਵਿੱਚ ਕਰਨਾ ਔਖਾ ਹੈ। ਤਾਂ ਉਹ ਜੋਗੀ ਕਹਿੰਦਾ ਮੈਂ ਬੜਿਆਂ ਨੂੰ ਆਪਣੇ ਅਧੀਨ ਕਰਿਆ, ਪਰ ਮੇਰਾ ਮਨ ਅਧੀਨ ਨਹੀਂ ਹੋਇਆ, ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ।
ਸਭ ਗਤ ਪਿਖ ਮੈਂ ਹਿਰਦੈ ਵਿਚਾਰਾ, ਏ ਸਿੱਧਾਂ ਲੌਕਿਕ ਵਿਵਹਾਰਾ।
ਹਾਂ, ਕਹਿੰਦੇ ਭਾਵੇਂ ਮੈਨੂੰ ਸਾਰੇ ਲੋਕ ਜਾਣਦੇ ਆ, ਮੈਨੂੰ ਪੂਜਦੇ ਵੀ ਐ, ਸਭ ਤਰ੍ਹਾਂ ਵੇਖ ਕੇ ਮੈਂ ਹਿਰਦੇ ਵਿੱਚ ਵਿਚਾਰ ਕੀਤੀ ਹੈ ਕਿ ਸਿੱਧਾਂ ਦਾ ਲੌਕਿਕ ਵਿਹਾਰ ਹੈ।
ਕਰ ਕਰ ਕਸ਼ਟ ਜੋਗ ਤਪ ਤਾਪੈ ਹੈ, ਨਹੀਂ ਆਨੰਦ ਮੋਹਿ ਕੋ ਪ੍ਰਤਾਪੈ।
ਹਾਂ, ਜਿਹੜਾ ਸਾਡਾ ਕੰਮ ਹੈ ਅਸੀਂ ਜੋਗ ਤਪ ਕਰਨੇ, ਇਹ ਸਾਰਾ ਕੁਝ ਮੈਂ ਆਪਣੇ ਸਰੀਰ ਨੂੰ ਦੁੱਖ ਦੇ ਦੇ ਕੇ ਸਾਰਾ ਕੁਝ ਕਰਕੇ ਦੇਖਿਆ, ਪਰ ਮੈਨੂੰ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ।
ਅਬ ਨਿਜ ਸਰਣ ਰਾਖ ਸੁਖ ਕੰਦ, ਉਪਦੇਸੋ ਜਿਮ ਲਹੋ ਆਨੰਦ।
ਤੇ ਸੱਚੇ ਪਾਤਸ਼ਾਹ ਜੀ, ਹੁਣ ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸੱਚੇ ਪਾਤਸ਼ਾਹ, ਮੈਂ ਤੁਹਾਡੀ ਸ਼ਰਨ ਵਿੱਚ ਆਇਆ, ਕਿਰਪਾ ਕਰੋ ਮੈਨੂੰ ਆਪਣੀ ਸ਼ਰਨ ਵਿੱਚ ਰੱਖੋ, ਉਪਦੇਸ਼ ਦੇਵੋ, ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਕਰਾਂਗਾ।
ਚਿਰੰਕਾਲ ਕੀ ਆਸਾ ਮੇਰੀ, ਪੂਰਨ ਕੀਜੈ ਕਿਰਪਾ ਵਡੇਰੀ।
ਮੇਰੀ ਜੀ ਬਹੁਤ ਲੰਬੇ ਸਮੇਂ ਤੋਂ ਆਸ ਹੈ, ਕਿਰਪਾ ਕਰਕੇ ਮੇਰੀ ਆਸ ਪੂਰੀ ਕਰੋ।
ਆਪਣ ਭਗਤ ਜੋਗੀ ਕਹੋ ਜਾਨਾ, ਸ੍ਰੀ ਸਤਿਗੁਰ ਤੈ ਸੰਗ ਵਖਾਨਾ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਉਹ ਜੋਗੀ ਨੂੰ ਆਪਣਾ ਭਗਤ ਜਾਣ ਕੇ, ਪਿਆਰਾ ਜਾਣ ਕੇ ਉਹਨੂੰ ਬਚਨ ਕੀਤਾ।
ਇਹੋ ਤਨ ਤਜ ਕੈ ਅਪਰ ਧਰੀਜੈ, ਪੁਨ ਹਮ ਢਿਗ ਹੋਏ ਆਨੰਦ ਲੀਜੈ।
ਸਤਿਗੁਰੂ ਕਹਿੰਦੇ ਪਹਿਲਾਂ ਸਰੀਰ ਛੱਡ ਦੇ ਭਾਈ, ਫਿਰ ਹੋਰ ਸਰੀਰ ਧਾਰਨ ਕਰਕੇ ਸਾਡੇ ਕੋਲੇ ਆ ਕੇ ਰਹੋ, ਫਿਰ ਆਨੰਦ ਆਵੇਗਾ।
ਇਮ ਸਤਿਗੁਰ ਤੇ ਸੁਨ ਕਰ ਗਇਓ, ਇੱਛਾ ਪੂਰਵਕ ਤਨ ਤਜ ਦਇਓ।
ਇਹ ਗੁਰੂ ਜੀ ਦੇ ਬਚਨ ਸੁਣ ਕੇ ਨਾ ਇਹ ਚਲਾ ਗਿਆ ਤੇ ਗੁਰੂ ਜੀ ਦੇ ਪ੍ਰੇਮ ਨੂੰ ਆਪਣੇ ਮਨ ਦੇ ਵਿੱਚ, ਹਿਰਦੇ ਵਿੱਚ ਧਾਰਨ ਕੀਤਾ।
ਉਰ ਧਰ ਕਰ ਗੁਰ ਕੋ ਅਨੁਰਾਗਾ, ਹਰ ਸਭ ਜਗ ਤੇ ਕਰ ਬੈਰਾਗਾ।
ਜੇ ਤੇ ਆਪਣੇ ਵਰਗਾ ਹੁੰਦਾ ਫਿਰ ਤੇ ਕਹਿਣਾ ਜਦੋਂ ਸਰੀਰ ਹੀ ਗਿਆ ਫਿਰ ਕਾਹਦਾ ਆਨੰਦ ਹੈ ਮੈਨੂੰ, ਜਦੋਂ ਮੇਰਾ ਸਰੀਰ ਹੀ ਨਾ ਰਿਹਾ, ਮੈਂ ਹੀ ਮਰ ਗਿਆ, ਫਿਰ ਆਨੰਦ ਕੀ ਕਰਨਾ ਮੈਂ। ਹੁਣ ਸਾਰੇ ਆਪਾਂ ਬੀਮੇ ਤੇ ਕਰਾਉਣੇ ਆ, ਪਰ ਆਪਾਂ ਨੂੰ ਕੀ ਫਾਇਦਾ ਜਦੋਂ ਆਪੇ ਹੀ ਮਰ ਗਏ। ਆਪਾਂ ਇਹ ਸੋਚ ਲੈਂਦੇ ਹਾਂ ਵੀ ਸਾਡਾ ਪਰਿਵਾਰ ਤੇ ਸੌਖਾ ਰਹੇਗਾ, ਆਪਾਂ ਨੂੰ ਤੇ ਕੋਈ ਫਾਇਦਾ ਨਹੀਂ ਨਾ, ਤੇ ਬੰਦਾ ਹੀ ਮਰ ਗਿਆ। ਉਹ ਕਹਿੰਦੇ ਵੀ ਜੇ ਹੁਣ ਉਹ ਜੋਗੀ ਹੁੰਦਾ ਆਪਣੇ ਵਰਗਾ, ਫਿਰ ਕਹਿਣਾ ਸੀ ਮੈਂ ਆਨੰਦ ਤੋਂ ਕੀ ਕਰਾਉਣਾ, ਜਦੋਂ ਮੈਂ ਹੀ ਨਾ ਰਿਹਾ, ਸਰੀਰ ਹੀ ਨਾ ਰਿਹਾ, ਫਿਰ ਕਾਹਦਾ ਆਨੰਦ ਹੈ। ਤੇ ਉਹ ਸਾਰਾ ਕੁਝ ਛੱਡ ਕੇ ਨਾ ਇੱਕ ਅਲੱਗ ਜਗ੍ਹਾ ਤੇ ਵੱਖਰੀ ਥਾਂ ਤੇ ਚਲਾ ਗਿਆ। ਉੱਥੇ ਉਹਨੇ ਆਪਣੀ ਇੱਛਾ ਦੇ ਅਨੁਸਾਰ ਸਰੀਰ ਨੂੰ ਤਿਆਗ ਦਿੱਤਾ।
ਦੋਹਰਾ ਸੋ ਜੋਗੀ ਤਰ ਵਾਸਨਾ, ਜਨਮਿ ਗੁਰ ਕੁਲ ਮਾਹੇ।
ਹਾਂ, ਕਹਿੰਦੇ ਉਹ ਜਿਹੜਾ ਜੋਗੀ ਸੀ ਉਹਨੇ ਇੱਛਾ ਇਹ ਰੱਖੀ ਸੀ ਵੀ ਮੈਂ ਗੁਰੂ ਦੇ ਕੋਲ ਜਾ ਕੇ ਪ੍ਰਗਟ ਹੋਵਾਂ, ਮੇਰਾ ਜਨਮ ਗੁਰੂ ਕੁਲ ਵਿੱਚ ਹੋਵੇ।
ਹਵੈ ਅਨੁਸਾਰੀ ਵਾਸਨਾ, ਪ੍ਰਗਟ ਆਪਣੇ ਚਾਹੇ।
ਹਾਂ, ਕਹਿੰਦੇ ਫਿਰ ਉਹਨੇ ਨਾ ਇੱਛਾ ਰੱਖੀ ਸੀ ਮੈਂ ਗੁਰੂ ਕੁਲ ਵਿੱਚ ਪੈਦਾ ਹੋਵਾਂ, ਗੁਰੂ ਜੀ ਦੀ ਆਗਿਆ ਨੂੰ ਮੰਨ ਕੇ ਉਹ ਫਿਰ ਪ੍ਰਗਟ ਹੋਇਆ।
ਚੌਪਈ ਸ੍ਰੀ ਗੁਰੂ ਅਮਰਦਾਸ ਕੇ ਨੰਦ, ਪ੍ਰਥਮ ਭਏ ਹਵੈ ਸੁਭ ਜਨ ਚੰਦ।
ਹਾਂ, ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਘਰ ਦੋ ਪੁੱਤਰ ਪੈਦਾ ਹੋਏ ਐ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ।
ਇਹ ਦੋ ਪੁੱਤਰ ਪੈਦਾ ਹੋਏ ਐ, ਇਸ ਤਰ੍ਹਾਂ ਜਾਣੋ ਵੀ ਚੰਦ ਹੀ ਹੋਣ।
ਭਇਓ ਬਡੋ ਮੋਹਨ ਤਿਸ ਨਾਮ, ਪਰਮ ਬਿਰਾਗਵਾਨ ਨਿਸਕਾਮ।
ਹਾਂ, ਕਹਿੰਦੇ ਵੱਡੇ ਦਾ ਨਾਮ ਮੋਹਨ ਸੀ ਤੇ ਉਹ ਬੜਾ ਵਿਰਾਗਮਈ ਸੀ।
ਗਿਆਨਾਨੰਦ ਮੈਂ ਸਦਾ ਵਿਲਾਸ ਹੈ, ਉਰ ਵਿਕਾਰ ਕੋ ਲੇਸ ਨ ਤਸ ਹੈ।
ਹਾਂ, ਕਹਿੰਦੇ ਮੋਹਨ ਜੀ ਜਿਹੜੇ ਹੈ ਨਾ, ਉਹ ਬੜੇ ਆਨੰਦ ਵਿੱਚ ਰਹਿਣ ਵਾਲੇ ਐ ਤੇ ਕਿਸੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਸੀ, ਕੋਈ ਮਨ ਦੇ ਵਿੱਚ ਵਿਕਾਰ ਨਹੀਂ ਸੀ।
ਬੜੇ ਅਵਧੂਤ ਇਕਾਕੀ ਰਹੈ, ਕਹਤੇ ਸੁਣੈ ਨ ਮੁਖ ਤੇ ਕਹੈ।
ਉਹ ਆਪਣੇ ਆਨੰਦ ਵਿੱਚ ਹੀ ਰਹਿੰਦੇ ਸੀ, ਇਕੱਲੇ ਹੀ ਰਹਿੰਦੇ ਬਸ, ਤੇ ਨਾ ਕਿਸੇ ਨੂੰ ਕੁਝ ਕਹਿੰਦੇ ਸੀ ਤੇ ਨਾ ਕਿਸੇ ਤੋਂ ਕੁਝ ਸੁਣਦੇ ਸੀ।
ਮੋਨ ਧਰੇ ਥਿਰਤਾ ਗਹੈ, ਸੁਭ ਗਣ ਗਣ ਕੋ ਮੰਦਰ ਅਹੈ।
ਇਸ ਤਰ੍ਹਾਂ ਜਾਣੋ ਵੀ ਜਿਵੇਂ ਮੌਨ ਧਾਰਨ ਕਰ ਲਿਆ ਹੁੰਦਾ ਵੀ ਆਪਾਂ ਕਿਸੇ ਨੂੰ ਕੁਝ ਕਹਿਣਾ ਨਹੀਂ ਹੈ। ਜਿਹੜਾ ਬੰਦਾ ਇਸ ਤਰ੍ਹਾਂ ਰਹਿਣ ਲੱਗ ਜਾਂਦਾ, ਉਹਦਾ ਲੋਕਾਂ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਰਹਿੰਦਾ। ਲੜਾਈ ਝਗੜੇ ਤਾਂ ਹੁੰਦਾ ਜਦੋਂ ਅਗਲਾ ਬੋਲਣ ਲੱਗ ਗਿਆ, ਚਾਰ ਮੂਹਰੋਂ ਹੋਰ ਬੋਲਦਾ, ਮੈਂ ਨਾ ਘੱਟ ਰਹਿ ਜਾਂ, ਉਦੋਂ ਹੀ ਲੜਾਈ ਝਗੜੇ ਹੁੰਦੇ ਆ ਸਾਰੇ। ਤੇ ਉਹਨੇ ਸੋਚ ਲਿਆ, ਕਹਿੰਦੇ ਵੀ ਆਪਾਂ ਤਾਂ ਬੋਲਣਾ ਹੀ ਨਹੀਂ, ਤੇ ਇਸ ਤਰ੍ਹਾਂ ਆਪਣੇ ਮਨ ਵਿੱਚ ਚੁੱਪ ਰਹਿੰਦੇ ਐ ਤੇ ਬੜਾ ਸੋਹਣਾ ਜੀਵਨ ਬਤੀਤ ਕਰਦੇ ਐ।
ਨਾਹਿਨ ਪ੍ਰਵਿਰਤੀ ਮੈਂ ਚਿਤ ਜਾਹੀ, ਸਦਾ ਸ਼ਾਂਤ ਰਸਵਾਦ ਸੁਗਰਾਹੀ।
ਤੇ ਉਹਨਾਂ ਦਾ ਚਿੱਤ ਕਦੇ ਪਰਾਈ ਬਿਰਤੀ ਵੱਲ ਨਹੀਂ ਸੀ ਜਾਂਦਾ, ਪਰਾਏ ਪਾਸੇ ਨੂੰ ਸੀ ਜਾਂਦਾ, ਸਦਾ ਹੀ ਮਨ ਟਿਕਿਆ ਰਹਿੰਦਾ, ਸ਼ਾਂਤ ਮਨ ਦੇ ਨਾਲ ਰਹਿਣ ਵਾਲੇ ਸੀ।
ਦੁਤੀਆ ਮੋਹਰੀ ਸ ਮਹਾ ਸੁਜਾਨ, ਜਗ ਵਿਵਹਾਰ ਬਿਖੈ ਬੁੱਧਵਾਨ।
ਹਾਂ, ਦੂਸਰੇ ਪੁੱਤਰ ਦਾ ਨਾਮ ਮੋਹਰੀ ਸੀ, ਜਿਹੜਾ ਕਿ ਬੜਾ ਚਤੁਰ ਚਲਾਕ ਸੀ ਤੇ ਸਾਰੇ ਕਾਰੋਬਾਰ ਦਾ ਉਹਨੂੰ ਸੋਝੀ ਸੀ।
ਇਸਕੇ ਪੁੱਤਰ ਪ੍ਰਥਮ ਨਿਪਜਿਓ, ਨਾਮ ਅਰਥਮਲ ਤਹਿ ਧਰ ਦਇਓ।
ਹਾਂ, ਜਿਹੜਾ ਪਹਿਲਾ ਪੁੱਤਰ ਪੈਦਾ ਹੋਇਆ ਉਹਨਾਂ ਦਾ ਨਾਂ ਅਰਥਮਲ ਰੱਖਿਆ ਗਿਆ।
ਪਰਮ ਭਗਤ ਗੁਣ ਗਣ ਅਨੁਰਾਗੀ, ਗੁਰਕੁਲ ਮੈਂ ਉਪਜਿਓ ਵਡ ਭਾਗੀ।
ਹਾਂ, ਕਹਿੰਦੇ ਭਗਤੀ ਦੇ ਗੁਣਾਂ ਨੂੰ ਦੇਖ ਕੇ ਪ੍ਰੇਮ ਕਰਨ ਵਾਲਾ ਸੀ, ਵੱਡੇ ਭਾਗਾਂ ਵਾਲਾ ਗੁਰੂ ਜੀ ਦੇ ਕੁਲ ਵਿੱਚ ਪੈਦਾ ਹੋਇਆ।
ਤਿਸ ਪਿਛੇ ਸੋ ਜੋਗੀ ਜਾਏ, ਜਨਮਿਓ ਮਹਿਦ ਮੋਦ ਉਪਜਾਏ।
ਹਾਂ, ਜਿਹੜਾ ਕਹਿੰਦੇ ਜੋਗੀ ਆਇਆ ਸੀ ਤੇ ਉਹ ਗੁਰੂ ਕੁਲ ਵਿੱਚ ਪੈਦਾ ਹੋ ਕੇ ਬਹੁਤ ਖੁਸ਼ ਹੋਇਆ।
ਜਿਨ ਤਪ ਜੋਗ ਕਰਿਓ ਬਹੁ ਕਾਲਾ, ਜਨਮਿਓ ਸਰਦਾ ਧਰੇ ਵਿਸਾਲਾ।
ਹਾਂ, ਬੜਾ ਜਪ ਤਪ ਕੀਤਾ, ਇਹ ਕਹਿ ਲਈ ਜਪ ਤਪ ਕਰੇ ਦਾ ਫਲ ਇਹ ਮਿਲਿਆ ਵੀ ਚੰਗੀ ਕੁਲ ਦੇ ਵਿੱਚ ਜਨਮ ਹੋ ਗਿਆ।
ਚੰਗੇ ਕੁੱਖ ਦੇ ਵਿੱਚੋਂ ਪੈਦਾ ਹੋਇਆ, ਗੁਰੂ ਘਰ ਦੇ ਵਿੱਚ ਪੈਦਾ ਹੋਇਆ, ਗੁਰੂ ਕੀ ਪਰਿਵਾਰ ਵਿੱਚ ਪੈਦਾ ਹੋ ਗਿਆ।
ਪਾਏ ਗਿਆਨ ਕੋ ਲਹਿਓ ਆਨੰਦ, ਇਹੀ ਵਾਸਨਾ ਭਲੀ ਮੁਕੰਦ।
ਕਹਿੰਦੇ ਨੇ ਪੈਦਾ ਹੋਇਆ, ਗਿਆਨ ਪ੍ਰਾਪਤ ਹੋਇਆ ਤੇ ਗਿਆਨ ਦੇ ਕਰਕੇ ਜਿਹੜੀ ਵਾਸਨਾਵਾਂ ਉਹ ਖਤਮ ਹੋ ਗਈਆਂ ਤੇ ਸਦੀ ਮੁਕਤੀ ਦੇ ਰਾਹ ਤੇ ਤੁਰੇ।
ਗੁਰ ਅੰਤਰਜਾਮੀ ਸਭ ਜਾਨਾ, ਪੁੱਤਰ ਜਨਮ ਕੋ ਸੁਨ ਕਰ ਕਾਨਾ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਸੁਣਿਆ ਨਾ ਆਪਣੇ ਕੰਨਾਂ ਦੇ ਨਾਲ ਵੀ ਸਾਡੇ ਘਰ ਪੋਤਰਾ ਪੈਦਾ ਹੋਇਆ ਹੈ।
ਬੱਲੂ ਸੋ ਫਰਮਾਵਨ ਕੀਓ, ਪੁੱਤਰ ਮੋਹਰੀ ਕੇ ਜੋ ਭਇਓ।
ਹਾਂ, ਭਾਈ ਬੱਲੂ ਜੀ ਨੇ ਆ ਕੇ ਦੱਸਿਆ, ਸੱਚੇ ਪਾਤਸ਼ਾਹ ਜੀ, ਜੋ ਮੋਹਰੀ ਜੀ ਹੈ ਉਹਨਾਂ ਦੇ ਘਰ ਪੁੱਤਰ ਪੈਦਾ ਹੋਇਆ ਹੈ।
ਇਸ ਕੋ ਆਨੋ ਨਿਕਟ ਹਮਾਰੇ, ਜਨਮਿਓ ਸੋ ਆਨੰਦ ਇਸ ਧਾਰੇ।
ਕਹਿੰਦੇ ਸਤਿਗੁਰੂ ਕਹਿੰਦੇ ਆ ਉਹਨੂੰ ਜਿਹੜਾ ਬੱਚਾ ਪੈਦਾ ਹੋਇਆ ਸਾਡੇ ਕੋਲੇ ਲੈ ਕੇ ਆਓ, ਜਿਹੜਾ ਇੱਛਾ ਅਨੁਸਾਰ ਪੈਦਾ ਹੋਇਆ ਹੈ।
ਸੁਣਤ ਦਾਸ ਗਮਣਿਓ ਤਿਸ ਥਾਨਾ, ਗੁਰ ਫਰਮਾਵਨ ਤਿਨਹੁ ਵਖਾਨਾ।
ਤੇ ਭਾਈ ਬੱਲੂ ਜੀ ਗਏ ਐ, ਮੋਹਰੀ ਜੀ ਦੇ ਪਰਿਵਾਰ ਨੂੰ ਜਾ ਕੇ ਮਿਲੇ ਐ ਤੇ ਸਾਰੀ ਗੱਲ ਦੱਸੀ ਐ।
ਆਇ ਸਮੇਟ ਸਕੈ ਨਹਿ ਕੋਈ, ਤੁਰਤ ਪ੍ਰਸੂਤ ਮ੍ਰਿਦੁਲ ਛਸ ਹੋਈ।
ਹਾਂ, ਕਹਿੰਦੇ ਗੁਰੂ ਜੀ ਦੀ ਆਗਿਆ ਨੂੰ ਕੌਣ ਮੋੜ ਸਕਦਾ ਭਲਾ? ਤੇ ਥੋੜੇ ਸਮਾਂ ਪਹਿਲਾਂ ਹੀ ਉਹ ਬੱਚਾ ਜਿਹੜਾ ਹੈ ਉਹ ਪੈਦਾ ਹੋਇਆ ਹੈ।
ਧੂਲ ਸੋ ਵਸਤਰ ਅਸਾਦਨ ਕਰਿਓ, ਲੈ ਬੱਲੂ ਨਿਜ ਹਾਥ ਨ ਧਰਿਓ।
ਬੜੇ ਕੋਮਲ ਵਸਤਰਾਂ ਦੇ ਵਿੱਚ ਉਹਨੂੰ ਲਪੇਟ ਕੇ ਬੱਚੇ ਨੂੰ ਬੱਲੂ ਜੀ ਦੇ ਹੱਥਾਂ ਤੇ ਰੱਖ ਦਿੱਤਾ।
ਸਨੇ ਸਨੇ ਸਤਿਗੁਰ ਢਿਗ ਆਏ ਆਨਿਆ, ਇਹੋ ਵਡ ਭਾਗ ਸਭਨ ਮਨ ਜਾਣਿਆ।
ਹੌਲੀ ਹੌਲੀ ਚੱਲਦੇ ਭਾਈ ਬੱਲੂ ਜੀ ਉਹ ਬੱਚੇ ਨੂੰ ਲੈ ਕੇ, ਕਿਹੜਾ ਬੱਚਾ ਜਿਹੜਾ ਜੋਗੀ ਸੀਗਾ, ਕਹਿੰਦਾ ਵੀ ਮੇਰਾ ਜਨਮ ਗੁਰੂ ਕੁਲ ਵਿੱਚ ਪੈਦਾ ਹੋਵੇ, ਤੇ ਉਹ ਜਿਹੜਾ ਜੋਗੀ ਸੀਗਾ ਫਿਰ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦਾ ਪੋਤਰਾ ਬਣ ਕੇ ਪੈਦਾ ਹੋਇਆ। ਤੇ ਉਹਨੂੰ ਲੈ ਕੇ ਹੁਣ ਭਾਈ ਬੱਲੂ ਜੀ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਕੋਲੇ ਪਹੁੰਚਦੇ ਐ।
ਪ੍ਰਭ ਨੇ ਪੋਤਰ ਲਿਓ ਨਿਜ ਗੋਦ, ਸਭ ਪਰਵਾਰ ਮੈਂ ਭਇਓ ਪਰਮੋਦ।
ਸਤਿਗੁਰਾਂ ਦੇ ਕੋਲੇ ਲੈ ਕੇ ਗਿਆ ਤੇ ਸਤਿਗੁਰਾਂ ਨੇ ਉਹ ਬੱਚੇ ਨੂੰ ਆਪਣੀ ਗੋਦ ਵਿੱਚ ਚੁੱਕ ਲਿਆ, ਪੋਤਰੇ ਨੂੰ, ਤੇ ਬੜੀ ਖੁਸ਼ੀ ਮਨਾਈ।
ਬੱਲੂ ਸੋ ਬੋਲੇ ਭਗਵੰਤ, ਇਹ ਅਵਤਰਿਓ ਬੜੋ ਸੋ ਸੰਤ।
ਗੁਰੂ ਸਾਹਿਬ ਜੀ ਭਾਈ ਬੱਲੂ ਨੂੰ ਕਹਿਣ ਲੱਗੇ ਐ, ਉਹ ਬੱਲੂਆ, ਇਹ ਭਾਈ ਆਪਣੇ ਘਰ ਕੋਈ ਵੱਡੇ ਭਾਗਾਂ ਵਾਲਾ ਸਾਧੂ ਸੰਤ ਅਵਤਾਰ ਪੈਦਾ ਹੋਇਆ ਹੈ।
ਹਿਰਦ ਆਨੰਦ ਕੀ ਇੱਛਾ ਜਾਹੋ, ਲੀਨ ਜਨਮ ਹਮਰੇ ਕੁਲ ਮਾਹੋ।
ਹਾਂ, ਇਹਦੇ ਕਹਿੰਦੇ ਮਨ ਦੀ ਇੱਛਾ ਸੀ ਮੈਂ ਗੁਰੂ ਕੁਲ ਵਿੱਚ ਪੈਦਾ ਹੋਵਾਂ, ਤੇ ਤਾਂ ਕਰਕੇ ਸਾਡੇ ਕੁਲ ਦੇ ਵਿੱਚ ਪੈਦਾ ਹੋਇਆ ਹੈ।
ਇਸ ਕੋ ਨਾਮ ਆਨੰਦ ਧਰੀਜੈ, ਮਹਾਪੁਰਖ ਹੋਏ ਗੁਣ ਸਭ ਲੀਜੈ।
ਸਤਿਗੁਰੂ ਕਹਿੰਦੇ ਇਹਦਾ ਨਾਮ ਤੁਸੀਂ ਭਾਈ ਆਨੰਦ ਰੱਖ ਦਿਓ ਤੇ ਇਹ ਵੱਡਾ ਮਹਾਪੁਰਖ ਹੋਵੇਗਾ ਤੇ ਸਾਰੇ ਗੁਣ ਹੋਣਗੇ।
ਹਮ ਵੀ ਇਸ ਕੋ ਦੇਹ ਉਪਾਇਨ, ਬਾਣੀ ਸੁੰਦਰ ਕਰਹਿ ਗੁਣਾਇਨ।
ਹਾਂ, ਸਤਿਗੁਰੂ ਕਹਿੰਦੇ ਅਸੀਂ ਵੀ ਇਹਨੂੰ ਭਾਈ ਬਾਣੀ ਸੁਣਾਇਆ ਕਰਾਂਗੇ ਤੇ ਬਾਣੀ ਦਾ ਨਜ਼ਰਾਨਾ ਇਹਨੂੰ ਦੇਵਾਂਗੇ।
ਨਾਮ ਆਨੰਦ ਤਾਹੇ ਕੋ ਰਾਖੈ ਹੈ, ਮਨ ਕਾਮਨ ਦਾਨੀ ਜੋ ਭਖ ਹੈ।
ਹਾਂ, ਆ ਜਿਹੜਾ ਆਨੰਦ ਸਾਹਿਬ ਦੀ ਆਪਾਂ ਬਾਣੀ ਪੜ੍ਹਦੇ ਆ ਨਾ, ਇਹ ਬਾਣੀ ਦਾ ਨਾਮ ਆਨੰਦ ਸਾਹਿਬ ਸਤਿਗੁਰਾਂ ਨੇ ਜਿਹੜਾ ਰੱਖਿਆ ਤੇ ਉਹ ਆਨੰਦ ਨੂੰ ਬਾਣੀ ਸੁਣਾਉਂਦੇ ਹੁੰਦੇ। ਜਿਹੜੀ ਬਾਣੀ ਉਚਾਰਨ ਕੀਤੀ ਹੈ ਉਹਨੂੰ ਕੋਲ ਬੈਠ ਕੇ ਸਤਿਗੁਰੂ ਬਾਣੀ ਸੁਣਾਉਂਦੇ ਹੁੰਦੇ। ਤੇ ਜਿਹੜੀ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤਾਂ ਕਹਿੰਦੇ ਬਾਣੀ ਦਾ ਨਾਮ ਵੀ ਆਨੰਦ ਰੱਖਾਂਗੇ ਤੇ ਜਿਹੜੀ ਹਰ ਕਿਸੇ ਦੇ ਮਨ ਦੀ ਇੱਛਾ ਪੂਰੀ ਕਰਨ ਵਾਲੀ ਹੋਵੇਗੀ।
ਏਮ ਸਤਿਗੁਰ ਕੈ ਬਲ ਸੰਗ, ਲਗੇ ਬਣਾਵਨ ਗਿਰਾ ਉਮੰਗ।
ਹਾਂ, ਫਿਰ ਸਤਿਗੁਰੂ ਬੜੇ ਉਤਸ਼ਾਹ ਦੇ ਨਾਲ ਇਹ ਆਨੰਦ ਸਾਹਿਬ ਦੀ ਬਾਣੀ ਉਚਾਰਨ ਲੱਗੇ ਹੈ। ਕੋਲ ਬੈਠ ਕੇ ਉਹ ਆਨੰਦ ਬੱਚੇ ਦੇ ਕੋਲ ਬੈਠ ਕੇ ਸਤਿਗੁਰੂ ਬਾਣੀ ਉਚਾਰਦੇ ਹੈ। ਤੇ ਸਤਿਗੁਰਾਂ ਨੇ ਇਹ ਜਿਹੜੀ ਆਨੰਦ ਸਾਹਿਬ ਦੀ ਸਾਰੀ ਬਾਣੀ ਹੈ, ਆਪਾਂ ਵੱਡਾ ਆਨੰਦ ਸਾਹਿਬ ਪੜ੍ਹਦੇ ਹਾਂ ਕਹਿ ਲਈਏ ਨਿਤਨੇਮ ਵਾਲਾ, ਤੇ ਉਹ ਸਾਰੀ ਬਾਣੀ ਸਤਿਗੁਰਾਂ ਨੇ ਉਹ ਆਨੰਦ ਬੱਚੇ ਦੇ ਕੋਲ ਬੈਠ ਕੇ ਉਚਾਰਨ ਕੀਤੀ।
ਪੁੱਤਰ ਗੋਦ ਚਿਤ ਮੋਦ ਤਰੰਤੇ, ਬਾਣੀ ਕੋ ਰਸਨਾ ਉਚਰੰਤੇ।
ਸਤਿਗੁਰੂ ਜੀ ਆਪਣੇ ਪੋਤਰੇ ਨੂੰ ਗੋਦ ਵਿੱਚ ਵਹਾ ਲੈਂਦੇ ਤੇ ਬੜੇ ਪ੍ਰੇਮ ਦੇ ਨਾਲ ਬਾਣੀ ਦਾ ਉਚਾਰਨ ਕਰਦੇ।
ਪੌੜੀ ਕਰੀ ਦੋਏ ਕਮ ਚਾਲੀ, ਨਿਜ ਪੋਤਰੇ ਪਰ ਥਾਏ ਵੈਸਾਲੀ।
ਹਾਂ, ਸਤਿਗੁਰਾਂ ਨੇ ਫਿਰ ਜਿਹੜੀ 38ਵੀਂ ਪੌੜੀ ਦਾ ਉਚਾਰਨ ਕੀਤਾ, ਆਪਣੇ ਪੋਤਰੇ ਨੂੰ ਸਮਰਪਿਤ ਉਹਦਾ ਉਚਾਰਨ ਕੀਤਾ।
ਪੁੱਤਰ ਸੁਬਾਨੀ ਕੋ ਆਨੰਦ, ਨਾਮ ਤਰਿਓ ਗੁਰ ਭਇਓ ਆਨੰਦ।
ਤੇ ਸਤਿਗੁਰੂ ਜੀ ਨੇ ਆਪਣੇ ਪੋਤਰੇ ਦਾ ਨਾਮ ਆਨੰਦ ਰੱਖਿਆ ਸੀ। ਇਸ ਤਰ੍ਹਾਂ ਬਾਣੀ ਦਾ ਨਾਮ ਵੀ ਆਨੰਦ ਰੱਖਿਆ ਗਿਆ।
ਬੱਲੂ ਕੋ ਦੀਨ ਸੁਬਾਲਕ, ਲੈ ਕਰ ਕੋ ਗਮਨਿਓ ਤਤਕਾਲਕ।
ਫਿਰ ਸਤਿਗੁਰਾਂ ਨੇ ਭਾਈ ਬੱਲੂ ਨੂੰ ਇਸ ਫੜਾ ਦਿੱਤਾ ਬੱਚਾ ਤੇ ਉਹ ਘਰ ਵਾਪਸ ਲੈ ਆਏ।
ਤਿਸ ਮਾਤਾ ਕੋ ਦੀਅਸ ਗੋਦ, ਦੇਖ ਪੁੱਤਰ ਕੋ ਮਹਾ ਪ੍ਰਮੋਦ।
ਜਦੋਂ ਬੱਚੇ ਨੂੰ ਮਾਤਾ ਨੂੰ ਫੜਾਇਆ ਤੇ ਮਾਂ ਆਪਣੇ ਪੁੱਤਰ ਨੂੰ ਦੇਖ ਕੇ ਬਹੁਤ ਖੁਸ਼ ਹੋਈ।
ਬੱਲੂ ਗੁਰ ਕੈ ਟਿਕ ਆਇਓ, ਮੰਗਲ ਮੂਲ ਸੋ ਬਾਕ ਸੁਨਾਇਓ।
ਤੇ ਜਦੋਂ ਭਾਈ ਬੱਲੂ ਜੀ ਚੱਲ ਕੇ ਗੁਰੂ ਜੀ ਦੇ ਕੋਲ ਆਇਆ ਤਾਂ ਗੁਰੂ ਜੀ ਨੂੰ ਆਨੰਦ ਮੰਗਲ ਪੈਦਾ ਕਰਨ ਵਾਲੇ ਬਚਨ ਕੀਤੇ।
ਢੋਲਕ ਅਬ ਆਪਣੇ ਹਾਥ, ਚੜ ਕੋਠੇ ਪਰ ਵੜ ਸੁਰ ਸਾਥ।
ਸਤਿਗੁਰੂ ਕਹਿੰਦੇ ਆ ਬੱਲੂ ਫਿਰ ਇਸ ਤਰ੍ਹਾਂ ਕਰ, ਹੁਣ ਨਾ ਢੋਲਕ ਚੁੱਕ ਕੇ ਉਹਨੂੰ ਵਜਾ ਤੇ ਕੋਠੇ ਤੇ ਚੜ੍ਹ ਕੇ ਚੰਗੀ ਤਰ੍ਹਾਂ ਸੁਰ ਗਾ।
ਗਾਵੋ ਆਨੰਦ ਵਜਾਵੋ ਜਾਵੋ, ਹਰ ਖਾਵੋ ਵੋ ਨਰਨ ਸੁਨਾਵੋ।
ਹਾਂ, ਸਤਿਗੁਰੂ ਕਹਿੰਦੇ ਆ ਲੈ ਫਿਰ ਕੋਠੇ ਤੇ ਚੜ੍ਹ ਕੇ ਨਾ ਉੱਚੀ ਆਵਾਜ਼ ਦੇ ਵਿੱਚ ਬਾਣੀ ਨੂੰ ਗਾਇਨ ਕਰ, ਬਾਣੀ ਨੂੰ ਗਾ। ਤੇ ਭਾਈ ਬੱਲੂ ਵੀ ਫਿਰ ਜਦੋਂ ਇਹ ਬਾਣੀ ਸੁਣਦਾ ਏ, ਉੱਚੀ ਉੱਚੀ ਕਹਿੰਦਾ ਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ, ਆਨੰਦ ਭਇਆ ਮੇਰੀ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ, ਸਤਿਗੁਰੂ ਮੈਂ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ। ਭਾਈ ਬੱਲੂ ਉੱਚੀ ਉੱਚੀ ਫਿਰ ਆਨੰਦ ਸਾਹਿਬ ਦੀ ਬਾਣੀ ਨੂੰ ਉਚਾਰਨ ਲੱਗਿਆ ਤੇ ਸਾਰਿਆਂ ਸਿੱਖਾਂ ਨੂੰ ਕਹਿੰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਕਹਿੰਦੇ ਆਓ ਸਿੱਖੋ, ਗੁਰੂ ਦੇ ਪਿਆਰ ਵਾਲਿਓ, ਗੁਰੂ ਦੀ ਬਾਣੀ ਨੂੰ ਗਾਓ। ਤੇ ਬੜੇ ਸ਼ੌਂਕ ਦੇ ਨਾਲ, ਚਾਅ ਦੇ ਨਾਲ ਗੁਰੂ ਦੀ ਬਾਣੀ ਨੂੰ ਗਾਉਣ ਲੱਗਿਆ।
ਇਹ ਬਾਣੀ ਸੁੰਦਰ ਗੁਣ ਭਰੀ, ਸੁਨੈ ਜੋ ਪਾਏ ਕਾਮਨਾ ਧਰੀ।
ਹਾਂ, ਜਿਹੜਾ ਇਹ ਜਿਹੜੀ ਕਹਿੰਦਾ ਬਾਣੀ ਹੈ ਨਾ, ਬੜੀ ਗੁਣਾਂ ਦੇ ਨਾਲ ਭਰੀ ਹੋਈ ਹੈ, ਤੇ ਜਿਹੜਾ ਇਹ ਬਾਣੀ ਨੂੰ ਸੁਣੇਗਾ ਉਹਦੀ ਭਾਵਨਾ ਪੂਰੀ ਹੋਵੇਗੀ।
ਨਿਤ ਇਸ ਪਠਨ ਨੇਮ ਨਿਰਵਾਹੇ, ਲਭਨ ਵਸਤ ਹੋਤ ਜਹ ਚਾਹੇ।
ਹਾਂ, ਕਹਿੰਦੇ ਇਹ ਨਿਤ ਨੇਮ ਦੇ ਨਾਲ ਰੋਜ਼ ਇਹ ਬਾਣੀ ਨੂੰ ਪੜ੍ਹੇਗਾ, ਇਹ ਤੇ ਅਲੱਭ ਵਸਤੂ ਹੈ, ਜੋ ਚਾਹੇਗਾ ਸੋ ਪਾ ਲਵੇਗਾ।
ਮੁਕਤ ਕੀ ਇਹ ਫਲਦਾਇਕ, ਭਾਏ ਪਦਾਰਥ ਸਹਿਜ ਸੁਭਾਇਕ।
ਮੁਕਤੀ ਭੁਗਤੀ ਦਾ ਫਲ ਦੇਣ ਵਾਲੀ ਇਹ ਬਾਣੀ ਹੈ ਤੇ ਇਹਦੇ ਨਾਲ ਸਾਰੇ ਪਦਾਰਥ ਪ੍ਰਾਪਤ ਹੋਣਗੇ।
ਰਚੀ ਹੇਤ ਸਿੱਖਨ ਕਲਿਆਣ, ਪਠੈ ਸੁਨੈ ਸੁਖ ਲਹੈ ਮਹਾਨ।
ਤੇ ਸਿੱਖਾਂ ਦੇ ਕਲਿਆਣ ਵਾਸਤੇ ਸਤਿਗੁਰਾਂ ਨੇ ਆਨੰਦ ਸਾਹਿਬ ਦੀ ਬਾਣੀ ਦਾ ਉਚਾਰਨ ਕੀਤਾ। ਸਤਿਗੁਰੂ ਕਹਿੰਦੇ ਇਹਨੂੰ ਪੜ੍ਹ ਸੁਣ ਕੇ ਸਿੱਖ ਮਹਾਨ ਸੁੱਖ ਪ੍ਰਾਪਤ ਕਰਨਗੇ।
ਸਭ ਕਾਰਜ ਕੀ ਸਿੱਧੀ ਦੇਤ, ਜੋ ਇਸ ਧਾਰੈ ਪ੍ਰੇਮ ਸਮੇਤ।
ਸਤਿਗੁਰੂ ਕਹਿੰਦੇ ਇਹ ਸਾਰੇ ਕਾਰਜਾਂ ਦੀ ਸਿੱਧੀ ਹੋਵੇਗੀ ਜਿਹੜਾ ਵੀ ਇਹਨੂੰ ਪ੍ਰੇਮ ਦੇ ਨਾਲ ਧਾਰਨ ਕਰੇਗਾ।
ਸਭ ਮੰਗਲ ਕੇ ਆਦ ਪੜੀਜੈ, ਪੂਰਨ ਹੋਏ ਨਿਰਵਿਘਨ ਲਹੀਜੈ।
ਹਾਂ, ਸਭ ਖੁਸ਼ੀਆਂ ਮੌਕੇ ਇਹ ਬਾਣੀ ਪੜ੍ਹੀ ਜਾਵੇਗੀ ਤੇ ਕਾਰਜ ਹੈ ਜਿਹੜੇ ਨਿਰਵਿਘਨਤਾ ਸਹਿਤ ਉਹ ਪੂਰੇ ਹੋ ਜਾਣਗੇ। ਤਾਂ ਹੀ ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ, ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹੁੰਦੇ ਹਾਂ, ਕਰਦੇ ਹੁੰਦੇ ਆ ਨਾ ਪਿਆਰਿਓ। ਇਹਦਾ ਸਤਿਗੁਰੂ ਕਹਿੰਦੇ ਵੀ ਜਿਹੜਾ ਵੀ ਬਾਣੀ ਨੂੰ ਪੜ੍ਹੇਗਾ ਉਹਦੇ ਕਾਰਜ ਰਾਸ ਹੋਣਗੇ।
ਤਾਂ ਸਤਿਗੁਰੂ ਦੀ ਬਾਣੀ ਨੂੰ ਪੜ੍ਹਿਆ ਸੁਣਿਆ ਕਰੋ, ਸਤਿਗੁਰੂ ਸਾਡੇ ਵੀ ਕਾਰਜ ਰਾਸ ਕਰਨ, ਸਾਨੂੰ ਵੀ ਚੜ੍ਹਦੀ ਕਲਾ ਰੱਖਣ, ਸਾਨੂੰ ਵੀ ਆਪਣੇ ਦਰ ਦੇ ਨਾਲ ਜੋੜ ਕੇ ਰੱਖਣ। ਬਾਣੀ ਪੜ੍ਹੀਏ ਸੁਣੀਏ, ਇਸੇ ਨਾਲ ਹੀ ਭਲਾ ਹੋਵੇਗਾ। ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ, ਗੁਰਬਾਣੀ ਗਾਵਹਿ, ਉਹ ਸਫਲ ਸਦਾ ਸੁਖਦਾਈ, ਸਫਲ ਸਦਾ ਸੁਖਦਾਈ, ਸਫਲ ਸਦਾ ਸੁਖਦਾਈ। ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ, ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ ਭਾਈ, ਗੁਰਬਾਣੀ ਗਾਵਹਿ। ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ, ਉਹ ਸਫਲ ਸਦਾ। ਗੁਰੂ ਦੀ ਬਾਣੀ ਨੂੰ ਗਾਈਏ, ਜਿਹੜੀ ਸਾਡੇ ਲਈ ਸੁਖ ਸਫਲ ਹੈ ਤੇ ਸੁਖਦਾਈ ਬਾਣੀ ਹੈ। ਇਹ ਬਾਣੀ ਦਾ ਉਚਾਰਨ ਕਰਾਂਗੇ, ਪੜ੍ਹਾਂਗੇ, ਸੁਣਾਂਗੇ ਤੇ ਸਾਡੇ ਜੀਵਨ ਲਈ ਲਾਭਦਾਇਕ ਹੈ। ਜਿਵੇਂ ਅਸੀਂ ਸਿਉਣਾ ਸਾਂਭ ਕੇ ਰੱਖਦੇ ਹਾਂ ਨਾ, ਇਸੇ ਤਰ੍ਹਾਂ ਗੁਰਬਾਣੀ ਨੂੰ ਵੀ ਸਾਂਭ ਸਾਂਭ ਕੇ ਰੱਖੀਏ। ਇਹ ਤੇ ਗੁਰਬਾਣੀ ਤੇ ਸਿਉਣੇ ਤੋਂ ਵੀ ਜ਼ਿਆਦਾ ਕੀਮਤੀ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਸਿਉਣੇ ਦੀ ਕੀਮਤ ਪਾਈ ਜਾ ਸਕਦੀ ਹੈ, ਗੁਰਬਾਣੀ ਦੀ ਕੀਮਤ ਨਹੀਂ ਪਾਈ ਜਾ ਸਕਦੀ। ਇਸ ਕਰਕੇ ਭਾਈ ਗੁਰਬਾਣੀ ਨੂੰ ਗਾਈਏ, ਪੜ੍ਹੀਏ, ਸੁਣੀਏ, ਆਪਣੇ ਜੀਵਨ ਨੂੰ ਸਫਲ ਬਣਾਈਏ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।